ਹੋਰ ਸਾਬੀ ਭਾ, ਕੱਲ ਦਾ ਇੱਧਰ ਲੱਗਾ ਵਾਂ, ਘਰ ਘੁਰ ਗਿਆ ਨਹੀਂ? ਫੇਰਾ ਫੂਰਾ ਮਾਰ ਆਉਣਾ ਸੀ।
ਉਹ ਗਿਆ ਸੀ ਭਰਾਵਾ, ਰਾਤ ਘਰ ਹੀ ਰਿਹਾ ਵਾਂ।
ਹਾਂ।
ਇੱਕ ਤੇ ਤੂੰ ਜਿਉਂ ਸਵੇਰ ਦਾ ਆਉਣਾ ਮੇਰੇ ਦੁਆਲੇ ਹੀ ਹੋਏ ਨਾ। ਚੱਲ ਜਾਨਾ ਵਾਂ।
ਦੁਆਲੇ ਮੈਂ ਦੁਆਲੇ ਮੈਂ ਤੇਰੇ ਗਿਆ ਭਰਾ, ਜਾ ਘਰ ਘੁਰ ਜਾ ਕੇ ਹੋ ਗਿਆ। ਤੂੰ ਤੇ ਕੱਲ ਦਾ ਇੱਥੇ ਲੱਗਾ ਸਾਡੇ ਲਾਗੇ ਹੀ, ਸਿਰ ਖਾਣ ਡਿਆ।
ਤੇ ਤੁਹਾਡਾ ਹੀ ਫਾਇਦਾ ਵਾ, ਨਾਲੇ ਘਰ ਗਿਆ ਨਾ ਭਰਾ ਲੜਾਈ ਹੁੰਦੀ ਆ।
ਹੂੰ।
ਤੈਨੂੰ ਪਤਾ ਕਲਾਂ ਦਾ ਮੂੰਹ ਕਾਲਾ, ਮੈਂ ਐਵੇਂ ਜਾਣ ਕੇ ਤੂੰ ਤੂੰ ਮੈਂ ਮੈਂ ਕਰਨੀ ਆ ਕਿਸੇ ਨਾਲ? ਇੱਥੇ ਵਧੀਆ ਵਾ, ਵੱਖਰਾ ਜਿਹਾ, ਨਾਲੇ ਟਾਈਮ ਪਾਸ ਹੋਈ ਜਾਂਦਾ ਵਾ।
ਇਹ ਤੇ ਹੈ। ਇਹ ਤੇ ਹੈ। ਹੂੰ। ਇਹ ਤੇ ਵਧੀਆ। ਉਹ ਭਰਾ ਹੈ ਵੀ ਬੜੀ ਖਤਰਨਾਕ ਤੁਹਾਡੀ।
ਆਹੋ।
ਮੈਂ ਤੇ ਆਪ ਨਹੀਂ ਕੱਲ ਦਾ ਚਾਹ ਮੰਗਣ ਗਿਆ।
ਅੱਛਾ।
ਵਾਹ।
ਤਾਂ ਹੀ ਮੈਨੂੰ ਕਹਿੰਦੇ ਜੇ ਚਾਹ ਚਾਹ ਦਾ ਕਹਿ ਆ। ਹੁਣ ਤੂੰ ਆਪੇ ਹੀ ਜਾਊਂਗਾ ਕਹਿਣ, ਮੈਂ ਤੇ ਨਹੀਂ ਜਾਣਾ ਹੁਣ ਕਹਿਣ ਚਾਹ ਦਾ।
ਮੈਂ ਭਰਾ ਕਦੀ ਵੀ ਨਹੀਂ ਜਾਂਦਾ, ਮੈਂ ਚਾਹ ਤੋਂ ਬਿਨਾਂ ਹੀ ਬਸ ਸਾਰ ਲੂੰਗਾ ਮੈਂ।
ਚੱਲ ਵੇਖ ਲਈ, ਬਾਕੀਆਂ ਨੇ ਤੇ ਪੀਣੀ ਆ।
ਆਪੇ ਜਾਣਗੇ ਜਿਹਨੇ ਪੀਣੀ ਹੈ, ਕਿ ਮੈਂ ਨਹੀਂ ਜਾਂਦਾ। ਕੱਲ ਥੋੜੀ
ਤੂੰ ਨਾ ਤੂੰ ਵੀ ਹੁਣ ਕੰਮ ਕਰ ਲਾ, ਫਿਰ ਠੇਕੇਦਾਰ ਨੇ ਰੌਲਾ ਪਾਉਣਾ ਹੀ ਆ ਜਾ।
ਕੱਲ ਥੋੜੀ ਬੇਇੱਜ਼ਤੀ ਕਰਾਈ ਹੈ। ਮੈਂ ਭਰਾ ਚੱਲਿਆ ਵਾਂ, ਇਹ ਨਹੀਂ ਵੀ ਮੈਂ ਤੇ ਉਧਰੋਂ ਵੀ ਬੇਇੱਜ਼ਤੀ ਤੇ ਉਧਰੋਂ ਵੀ ਬੇਇੱਜ਼ਤੀ।
ਆਹ ਜਾ ਕਰ ਲੈ ਫਿਰ, ਕਰ ਲੈ ਕੁਛ।
ਚੱਲ ਚੰਗਾ।
ਕਿੱਦਾਂ ਮੇਰਾ ਪੁੱਤ ਖਪਣ ਡਿਆ ਵਾ ਧੁੱਪੇ, ਇੰਨੀ ਗਰਮੀ ਆ, ਜੀ ਨੂੰ ਕੁਛ ਹੋਣ ਡਿਆ ਵਾ। ਮਿਸਤਰੀਆਂ ਦੇ ਨਾਲ ਨਾ ਮਿਸਤਰੀ ਬਣਾਤਾ ਮੇਰੇ ਪੁੱਤ ਨੂੰ ਇਹਨੇ। ਕੰਮ ਕਰਨਾ ਇਹਨੇ ਠੰਡੇ ਠੰਡੇ ਕਰ ਲੈਣਾ, ਆਖਣਾ ਮੰਮੀ ਮੈਨੂੰ ਗਰਮੀ ਬੜੀ ਲੱਗਦੀ ਆ, ਤੇ ਕਰਕੇ ਤੇ ਮੁੜ ਕੇ ਬੈਠੇ ਰਹਿਣਾ। ਹੁਣ ਵੇ ਕੀ ਹਾਲਤ ਬਣੀ ਆ। ਹੁਣ ਚੰਦਰੀ ਪਤਾ ਨਹੀਂ ਕਿੱਥੋਂ ਆ ਗਈ ਆ, ਮ- ਮਿਸਤਰੀ ਬਣਾ ਛੱਡਿਆ ਵਾ।
ਮਿਸਤਰੀਆਂ ਸਾਹਮਣੇ ਜਲੂਸ ਕਢਾਇਆ ਵਾ। ਹੂੰ, ਹੁਣ ਤੇ ਮਿਸਤਰੀ ਵੀ ਗੱਲਾਂ ਕਰਨ ਲੱਗ ਪਿਆ, ਲੇਬਰ ਵਾਲੇ ਵੀ ਗੱਲਾਂ ਕਰਨ ਲੱਗ ਪਏ। ਜਾ ਯਾਰ ਸਾਬੀ, ਤੇਰਾ ਵੀ ਕੋਈ ਮੁੱਲ ਨਹੀਂ ਆ। ਹੈ ਨਹੀਂ ਹੱਲ ਹੋਣਾ ਕੋਈ ਵੀ ਸਾਡਾ। ਆਪਾਂ ਬਸ ਹੁਣ ਕੰਮ ਕਰਨ ਲਈ ਹੋ ਜਾਓ ਤਿਆਰ, ਲਾਓ ਦਿਹਾੜੀਆਂ। ਮਿਸਤਰੀ ਨੇ ਦੂਜੇ ਨੇ ਤੇ ਕਹਿਤਾ ਸੀ ਕੱਲ ਜਤਿੰਦਰ ਨੇ ਵੀ ਸਾਡੇ ਨਾਲ ਹੀ ਚੱਲ ਜਾ ਕਰ ਕੰਮ ਤੇ। ਤੇ ਵਾਕਿਆ ਹੀ ਗੱਲ ਉਹਦੀ ਸਹੀ, ਹੁਣ ਕੰਮ ਮਿਲ ਡਿਆ ਵਾ, ਇਹਨਾਂ ਨਾਲ ਹੀ ਲੱਗਾ ਰਵਾਂ, ਵਧੀਆ ਗੱਲ ਆ।
ਮਾਰਾਂ ਹੀ ਸ਼ਦਾਈ ਨੂੰ ਆਵਾਜ਼, ਉਹਨਾਂ ਚਿਰ ਇਹਨੇ ਅੰਦਰ ਹੀ ਨਹੀਂ ਆਉਣਾ ਜਿੰਨਾ ਚਿਰ ਮੈਂ ਆਵਾਜ਼ ਨਾ ਦਿੱਤੀ। ਸਾਬੀ ਪੁੱਤ ਉਰੇ ਆ, ਗੱਲ ਸੁਣ।
ਮੰਮੀ ਆ ਗਿਆ, ਇੱਕ ਮਿੰਟ। ਮਾਤਾ ਵੀ ਡੈਪੀ ਆਵਾਜ਼ਾਂ ਮਨ, ਪਤਾ ਨਹੀਂ ਹੁਣ ਕੀ ਕਹਿਣਾ ਇਹਨੇ। ਆ ਚੁਕਾ ਲਿਓ ਭਾਜੀ, ਆਉਣਾ ਮੈਂ ਇੱਕ ਮਿੰਟ।
ਸਾਬੀ ਪੁੱਤ ਆ ਜਾ। ਐਵੇਂ ਕਿਤੇ ਸਗਾਤ ਸੁਣਦੀ ਨਾ ਹੋਵੇ।
ਦੱਸੋ।
ਸਾਬੀ ਤੂੰ ਸ਼ਦਾਈ ਆ ਦੱਸ, ਜੇ ਉਹਨੇ ਕਿਹਾ ਕੰਮ ਕਰਨ ਵਾਲੇ ਤੇ ਉੱਥੇ ਕੰਮ ਹੀ ਕਰਦਾ ਰਹਿਣਾ ਤੂੰ।
ਉਹ ਚੱਲ ਟਾਈਮ ਪਾਸ ਹੋਣ ਡਿਆ ਮੰਮੀ ਮੇਰਾ ਵਧੀਆ ਵਾ ਸਗੋਂ।
ਅੱਛਾ, ਟਾਈਮ ਪਾਸ ਹੋਣ ਡਿਆ ਵੀ ਕੰਮ ਉਹਨੇ ਕਹਿਤਾ ਤੇ ਕੰਮ ਹੀ ਕਰੀ ਜਾਣਾ, ਹੁਣ ਸ਼ਦਾਈਆਂ ਵਾਂਗੂ ਉੱਥੇ ਹੀ ਲੱਗੇ ਰਹਿਣਾ ਹਨਾ।
ਤੇ ਕੀ ਕਰਾਂ ਫਿਰ, ਹੋਰ ਆਣ ਕੇ ਇੱਥੇ ਅੰਦਰ ਲੰਮੇ ਪੈ ਕੇ ਉਹਨਾਂ ਨਾਲ ਬਸ ਆਡਾ ਲਈ ਜਾਵਾਂ, ਲੜਾਈ ਕਰੀ ਜਾਵਾਂ।
ਲੜਾਈ ਉਹ ਵੇਖਣ ਡਈ ਕੰਮ ਕਰਨ ਡਿਆ ਕਿ ਨਹੀਂ ਕਰਨ ਡਿਆ, ਉੱਦਾਂ ਬੈਠਾ ਰਿਹਾ ਖੱਪ ਚੱਲਿਆ ਉੱਥੇ ਤੂੰ।
ਉਹ ਬਾਰੀ ਸਾਹਮਣੇ ਦੇਖਦੀ ਨਾ, ਸਭ ਵੇਖਦੀ ਆ ਉੱਥੋਂ।
ਉਹ ਸੁੱਤੀ ਪਈ ਆ, ਮਰਿਆਂ ਬਰਾਬਰ ਪਈ ਆ, ਉਹਨੂੰ ਕੀ ਪਤਾ ਲੱਗਣ ਡਿਆ ਵਾ ਵੀ ਬਾਹਰ ਕੀ ਬਣ ਡਿਆ ਕੀ ਨਹੀਂ ਬਣ ਡਿਆ।
ਤੁਹਾਡੀ ਜ਼ਬਾਨ ਹੀ ਸੁਲੱਖਣੀ ਹੋ ਜੇ ਕਿਤੇ, ਚੰਗੀ ਵਧੀਆ ਗੱਲ ਹੋ ਜੇ, ਨਾਲੇ ਸਾਡਾ ਵੀ ਨਾਲੇ ਜਿਹੜਾ ਟੈਨਸ਼ਨ ਆ ਖਤਮ ਹੋਊ।
ਹਾਂ, ਆਪ ਤੇ ਨਹੀਂ ਮਰਦੀ, ਸਾਨੂੰ ਮਾਰ ਕੇ ਭਾਵੇਂ ਮਰੇ।
ਆਹੋ ਮਾਰ ਦੇਣ ਲੱਗੀ ਸੀਗੇ, ਘਰੋਂ ਬਘਾਰ ਕਰ ਦੇਣ ਲੱਗੀ ਸੀ। ਮੰਮੀ ਸੋਚੀਏ ਕੋਈ ਸਕੀਮ ਲਾਈਏ ਕੋਈ ਦਿਮਾਗ, ਇੱਦਾਂ ਕੰਮ ਨਹੀਂ ਉਹ ਬਣਨਾ।
ਸਕੀਮ ਤੇ ਮੈਂ ਲਾ ਲੂੰਗੀ, ਜਿੱਦਾਂ ਮੈਂ ਕਹੂੰਗੀ ਉੱਦਾਂ ਕਰੀ ਜਾਈਂ, ਪਰ ਇਹ ਆ ਵੀ ਇੱਕ ਗੱਲ ਉਹਨੇ ਕਹਿਤੀ ਹੈ ਨਾ, ਅਸੀਂ ਨੌਕਰ ਥੋੜਾ ਬਣੇ ਰਹਿਣਾ ਵਾ ਵੀ ਇਹਦੇ ਕਹਿਣ ਤੇ ਕੰਮ ਹੀ ਕਰੀ ਜਾਣਾ ਵਾ।
ਓਏ ਆਹੋ ਉਹ ਤੇ ਗੱਲ ਹੈਗੀ ਆ, ਉੱਥੇ ਮੇਰਾ ਵੀ ਦਿਮਾਗ ਇਹੋ ਹੀ ਚੱਲਦਾ ਰਹਿੰਦਾ ਵੀ ਇਹਦਾ ਕੋਈ ਹੱਲ ਕਰੀਏ, ਇਹਦਾ ਕੋਈ ਹੱਲ ਕਰੀਏ। ਕੰਮ ਕਾਹਦਾ ਮੈਂ ਕਰਨ ਡਿਆ ਵਾਂ?
ਕੰਮ ਕਾਹਦਾ ਕਰਨ ਡਿਆ? ਮੈਂ ਰਸੋਈ 'ਚ ਵੇਖਣ ਡਈ ਹਾਂ, ਤੇਰਾ ਇੰਨਾ ਬੁਰਾ ਹਾਲ ਹੋਣ ਡਿਆ ਤੇ ਫਿਰ ਵੀ ਘਰ ਵੱਲ ਨਹੀਂ ਮੁੜਿਆ, ਅਜੇ ਦਿਮਾਗ ਤੇਰਾ ਬੜਾ ਕੰਮ ਕਰਨ ਡਿਆ ਹਨਾ।
ਉਹ ਚੱਲ ਚੱਲ ਚੱਲੇ ਆ ਮਿਸਤਰੀ ਮੰਮੀ, ਹੋਰ ਕਿੰਨਾ ਕੁ ਟਾਈਮ ਆ, ਖਤਮ ਹੀਗਾ ਲੱਗਾ ਕਿੰਨਾ ਕੁ ਟਾਈਮ, ਘੰਟਾ ਕੁ ਹੋ ਗਿਆ ਵਾ ਹੋਰ। ਸਵੇਰ ਦਾ ਤੇ ਵਿਹਲਾ ਹੀ ਉਹਨਾਂ ਲਾਗੇ ਬੈਠਾ। ਮੰਮੀ ਮੈਨੂੰ ਤੇ ਇੱਕੋ ਡਰ ਲੱਗਦਾ ਈ ਓ, ਆ ਜਿਹੜਾ ਮਿਸਤਰੀਆਂ ਸਾਹਮਣੇ ਤਮਾਸ਼ਾ ਬਣਦਾ ਨਾ, ਇਹਨਾਂ ਬੰਦਿਆਂ ਨੇ ਘਰ ਘਰ ਜਾ ਕੇ ਦੱਸਣਾ। ਕੱਲ੍ਹ ਵਾਲੀ ਗੱਲ ਤੇ ਸਾਰੀ ਸੁਣੀ ਇਹਨਾਂ ਨੇ,
ਤੇ ਫਿਰ ਕੀ ਸੁਣੀ ਆ, ਤੇ ਮੈਂ ਤੇ ਇਹੀ ਚਾਹੁੰਨੀ ਆ ਵੀ ਉਹਨਾਂ ਦੇ ਹੁੰਦਿਆਂ ਇੱਕ ਖਲਾਰਾ ਪਾਵੇ ਤੇ ਉਹ ਗਵਾਹੀ ਵੀ ਦੇਣ ਵਾਲੇ ਬਣਨਗੇ। ਕੋਈ ਸਾਨੂੰ ਮਾੜਾ ਨਹੀਂ ਸਾਨੂੰ ਕਹਿਣਾ ਕਿਸੇ ਨੇ ਵੀ, ਉਹਨਾਂ ਇਹਨੂੰ ਹੀ ਮਾੜਾ ਕਹਿਣਾ ਵਾ। ਮਿਸਤਰੀਆਂ ਨੂੰ ਵੀ ਦਿਖਣ ਡਿਆ ਵੀ ਜ਼ਬਾਨ ਕੌਣ ਵਾਹੁਣ ਡਿਆ ਵਾ।
ਪਰ ਤਮਾਸ਼ਾ ਤੇ ਬਣ ਹੀ ਡਿਆ ਵਾ ਨਾ।
ਕਿਤੇ ਨੀ ਤਮਾਸ਼ਾ ਬਣਦਾ, ਤਮਾਸ਼ਾ ਕਾਹਦਾ ਬਣ ਡਿਆ ਵਾ? ਤੂੰ ਤੇ ਸ਼ਦਾਈ ਆ, ਇਹ ਮੌਕਾ ਬਾਰ-ਬਾਰ ਲੱਭਣ ਡਿਆ ਵਾ। ਚਾਰ ਜਾਣੇ ਗਵਾਹੀ ਦੇਣ ਵਾਲੇ ਆ, ਦਿਮਾਗ ਤੋਂ ਸੋਚ।
ਉਹ ਉਹਨਾਂ ਬਗਾਨੇ ਬੰਦਿਆਂ ਗਵਾਹੀ ਦੇਣੀ ਆ ਦੱਸ।
ਹੁਣ
ਕੱਲ੍ਹ ਵੇਖਿਆ ਉਹ ਜਿਹੜਾ ਨਾਲ ਦਿਹਾੜੀ ਲੱਗਾ ਮੁੰਡਾ ਕੋਨਾ ਜਿਹਾ, ਕਿੰਨੀਆਂ ਗੱਲਾਂ ਕਰਨ ਡਿਆ ਸੀਗਾ ਮੈਨੂੰ ਸਵੇਰ ਦਾ, ਉਦੋਂ ਦੀਆਂ ਵੀ ਉਹੀ ਗੱਲਾਂ ਕਰੀ ਜਾਣ ਡਿਆ ਵਾ।
ਇਹਨੂੰ ਜ਼ਿਆਦੀਆਂ ਤਾਂ ਨਹੀਂ ਕਰਨ ਡਿਆ, ਜੇ ਇਹਨੂੰ ਕੁਝ ਹੋ ਵੀ ਜਾਊਗਾ ਨਾ, ਹੁਣ ਉਹ ਗਵਾਹੀ ਦੇਣਗੇ। ਸ਼ਦਾਈਆ ਜੇ ਕੁਝ ਕਰ ਵੀ ਦਵਾਂਗੇ ਇਹਨੂੰ ਨਾ, ਤੇ ਹੁਣ ਇਹਨਾਂ ਗਵਾਹੀ ਗਵੂਹੀ ਦੇ ਦੇਣੀ ਸਾਡੀ, ਹੁਣ ਕੱਲੇ ਨਹੀਂ ਆ।
ਉਹ ਤੇ ਚੋਰੀ ਛਿਪੇ ਕਰਾਂਗੇ ਕਿਤੇ ਕਰਾਂਗੇ, ਜਿਹੜੀ ਅੰਦਰ ਬੈਠੀ ਆ ਸੁੱਖ, ਉਹ ਵੀ ਵੇਖਣ ਹੀ ਡਈ ਸਾਰਾ ਕੁਝ।
ਕੋਈ ਨਹੀਂ, ਸੁੱਖ ਦੀ ਨਾ ਟੈਨਸ਼ਨ ਲੈ, ਸੁੱਖ ਨੂੰ ਤੇ ਇੱਕ ਵਾਰੀ ਕਿਹਾ ਵੀ ਉੱਥੇ ਅੰਦਰ ਜਾ ਕੇ ਬਹਿ ਜਾ ਤੇ ਉਹਨੇ ਅੰਦਰ ਜਾ ਕੇ ਬਹਿ ਜਾਣਾ ਵਾ, ਸੁੱਖ ਦੀ ਪਰਵਾਹ ਨਾ ਕਰ।
ਹੂੰ ਬਹਿ ਜਾਣਾ ਹੁਣ ਉਹ ਵੀ ਹਵਾ 'ਚ ਤਲਵਾਰਾਂ ਮਾਰਨ ਲੱਗ ਪਈ ਆ।
ਉਹ ਨਹੀਂ ਮਾਰਦੀ, ਕੁਛ ਨਹੀਂ ਕਹਿੰਦੀ ਸੁੱਖ। ਸੁੱਖ ਨੂੰ ਤੈਨੂੰ ਪਤਾ ਹੀ ਆ, ਮਾੜਾ ਜਿਹਾ ਕੋਈ ਗੱਲ ਕਹੀਏ ਤੇ ਉਸੇ ਵੇਲੇ ਕਹਿਣਾ ਮੰਨ ਲੈਂਦੀ ਆ।
ਤੁਹਾਨੂੰ ਨਹੀਂ ਪਤਾ।
ਨਾਲੇ ਹੁਣ ਪੁੱਤ ਪਤਾ ਕੀ ਆ, ਹੁਣ ਲੜਾਈ ਨਾਲ ਨਹੀਂ ਗੱਲ ਬਣਨੀ, ਮਿੱਠੇ ਪਿਆਰੇ ਹੋ ਕੇ ਜਿੰਨਾ ਵੀ ਹੁੰਦਾ ਨਾ, ਕਿਤੇ ਗੁੱਸੇ 'ਚ ਨਾ ਬੋਲੀ ਤੂੰ, ਸੁੱਖ ਨੂੰ ਨਾ ਬੋਲੀ, ਜਿੰਨਾ ਵੀ ਮਿੱਠੇ ਪਿਆਰੇ ਹੋਇਆ ਜਾਂਦਾ ਉਨਾ ਹੀ ਹੋ ਜਾ।
ਉਹ ਮਿੱਠਾ ਪਿਆਰਾ ਤੇ ਹੋਈਦਾ ਇਹਦੇ ਨਾਲ, ਹੁਣ ਤੇ ਹੋਏ ਹੀ ਆ, ਪਰ ਇਹਨੂੰ ਨਹੀਂ ਪਚਣ ਡਿਆ ਮਿੱਠੇ ਪਿਆਰੇ ਹੋਣ ਵਾਲਾ ਕੰਮ।
ਪਚ ਜੂਗਾ, ਬਸ ਆਪਣਾ ਟਾਈਮ ਕੱਢੀਏ ਤੇ ਆਪਣੀ ਜਿਹੜੀ ਗੱਲ ਕਰਨੀ ਆ ਉਹ ਕਿਸੇ ਨੂੰ ਪਤਾ ਨਾ ਲੱਗੇ ਵੀ ਅਸੀਂ ਕੀ ਕਰਨਾ ਤੇ ਕੀ ਨਹੀਂ ਕਰਨਾ।
ਮੰਮੀ ਗਵਾਹੀ ਵਾਲੀ ਗੱਲ ਤੇ ਕਰੀ ਜਾਣ ਡੇ ਆ, ਗਵਾਹੀ ਵਾਲਾ ਕੰਮ ਕੀ ਕਰਨਾ ਵਾ?
ਹੌਲੀ ਕਰ, ਉਹਨੇ ਕੀ ਪਤਾ ਉੱਥੇ ਉੱਠ ਕੇ ਸੁਣ ਨਾ ਲਵੇ, ਕਿੱਡੀ ਕਿੱਡੀ ਜ਼ੋਰ ਦੀ ਡਿਆ ਨਾਲੇ ਬੋਲਣ। ਗਵਾਹੀ ਵਾਲਾ ਕੰਮ ਕੀ ਕਰਨਾ, ਦਵਾਈ ਅੱਗੇ ਪਾਈ ਸੀ ਉਹ 'ਚੋਂ ਫੇਲ ਹੋ ਗਏ ਆ, ਹੁਣ ਨਹੀਂ ਮੈਂ ਜਿਹੜਾ ਕੰਮ ਸੋਚੂੰਗੀ ਉਹ 'ਚੋਂ ਨਹੀਂ ਫੇਲ ਹੁੰਦੀ।
ਲੈ ਮੰਮੀ, ਉਹ ਮੈਂ ਕੱਲ ਦਾ ਫੋਨ ਕੀਤਾ ਸੀ, ਉਦਾਂ ਡਰਦੇ ਡਰਦੇ ਨੇ ਏਸੀ ਦੀ ਸਰਵਿਸ ਕਰਨ ਵਾਲੇ ਵੀ ਆ ਗਏ ਆ।
ਤਦ ਵੀ ਚੰਗਾ, ਇਹਨੇ ਕਿਹੜਾ ਆਪ ਲਵਾਇਆ ਸੀ, ਉਂਝ ਹੀ ਲਾ ਲਾ ਕੇ ਖਰਾਬ ਕਰ ਦੇਣਾ ਸੀ।
ਹੁਣ ਇਹਨੇ ਹੋਰ ਨਹੀਂ ਅੰਦਰੋਂ ਨਿਕਲਿਆ ਕਰਨਾ। ਮੈਂ ਤੇ ਆਖਿਆ ਚੱਲ ਜਦੋਂ ਪੂਰੀ ਗਰਮੀ ਹੋਊਗੀ ਫੇਰ ਲ- ਚਾਲੂ ਕਰਾਂਗੇ ਤੇ ਸਰਵਿਸ ਕਰਾ ਕੇ ਰੱਖ ਲੈਨੇ ਆ।
ਮਸਾਂ ਹੀ ਮਾੜੀ ਜਿਹੀ ਅੱਖ ਲੱਗੀ, ਮੈਂ ਸੌਂਦੀ ਆ ਤੇ ਹੁਣ ਏਸੀ ਵਾਲੇ ਆ ਗਏ ਆ। ਇਹਨਾਂ ਨੇ ਵੀ ਇਸ ਵੇਲੇ ਆਉਣਾ ਹੈ। ਚੱਲ ਇਹ ਆ ਕਿ ਸਰਵਿਸ ਹੋ ਜੂਗੀ ਨਾ ਤਾਂ ਵਧੀਆ ਹੋ ਜੂਗਾ, ਉੱਦਾਂ ਅੰਦਰ ਵੀ ਨਹੀਂ ਠੰਡਾ ਹੁੰਦਾ। ਕਿੱਦਾਂ ਬੂਹਾ ਡੇ ਤਰਚ ਤਰਚ ਮਾਰਨੀ ਦਾ ਤੋੜਨਾ। ਚੱਲ ਵੇਖਾਂ ਕੀ ਬਣਿਆ, ਕੋਈ ਰੋਟੀ ਪਾਣੀ ਖਾਵਾਂ। ਕੀ ਬਣਿਆ? ਲੈ ਦਾਲ ਬਣੀ ਆ। ਨਹੀਂ ਦਾਲ ਤੇ ਬਣੀ ਠੀਕ ਵਾ, ਤੇ ਆ ਕੁੱਕਰ ਹੀ ਬੜਾ ਕਾਲਾ ਕੀਤਾ। ਲੈ ਮਾਤਾ ਤਾਂ ਸਾਰਾ ਦਿਨ ਆਪ ਸੜੀ ਰਹਿੰਦੀ ਤੇ ਕੁੱਕਰ ਆਂਦੇ ਨੇ ਕੁੱਕਰ ਨਾ ਸੜ ਜੇ। ਚੱਲ ਇਹ ਹੀ ਓ ਦਾਲ ਵਾਹਵਾ ਸਵਾਦ ਬਣੀ ਲੱਗਦਾ। ਮਾਤਾ ਵੀ ਮੈਂ ਹੁਣੇ ਚੌਂਕੇ ਚਾੜੀ ਆ, ਨਹੀਂ ਤੇ ਇਹ ਵੀ ਸਾਰਾ ਕੰਮ ਸੁੱਖ ਕੋ ਲੈਂਦੀ। ਸੁੱਖ ਆਹ ਕਰਦੇ, ਸੁੱਖ ਜੇ ਕਰਦੇ, ਆਪ ਤੇ ਰਸੋਈ 'ਚ ਵੜ ਕੇ ਨਹੀਂ ਵਹਿੰਦੀ। ਹੁਣ ਪਤਾ ਲੱਗਾ ਨਾ ਕਿੱਦਾਂ ਕੰਮ ਕਰੀਦਾ। ਮੈਨੂੰ ਤਾਂ ਭੁੱਖ ਲੱਗੀ ਹੈ, ਰੋਟੀ ਤੇ ਖਾਵਾਂ, ਫਿਰ ਵੇਖੀ ਜਾਊ ਬਾਕੀ।
ਉਧਰ ਤਾਂ ਹੁਣ ਪਤਾ ਨਹੀਂ ਏਸੀ ਵਾਲਿਆਂ ਨੇ ਕਿੰਨਾ ਕੁ ਟਾਈਮ ਲਾ ਦੇਣਾ ਵਾ। ਮੈਨੂੰ ਭੁੱਖ ਹੀ ਬੜੀ ਲੱਗੀ, ਇੱਧਰ ਬਹਿ ਕੇ ਖਾ ਲੈਣੀ। ਲੈ ਭਾਬੀ, ਤੁਸੀਂ ਵੀ ਇੱਥੇ ਬੈਠੇ ਹੋ?
ਹਾਂਜੀ।
ਮੈਂ ਤਾਂ ਕਿ ਅੰਦਰ ਲੰਮੇ ਪਏ ਤੁਸੀਂ।
ਉਧਰ ਗਰਮੀ ਜਿਹੀ ਲੱਗਣ ਦੀ, ਮੈਂ ਚੱਲ ਇੱਧਰ ਪੱਖਾ ਛੱਡ ਕੇ ਬੈਣੀ ਆ।
ਇਹ ਤੇ ਗੱਲ ਸਹੀ ਹੈ ਭਾਬੀ, ਉੱਥੇ ਤਾਂ ਨਾ ਗੁੰਮ ਹੀ ਬੜਾ ਹੋਇਆ ਸੀ ਤੇ ਮੈਂ ਵੀ ਏਸੀ ਲਾ ਕੇ ਬੈਠੀ ਤੇ ਉਹ ਸਰਵਿਸ ਵਾਲੇ ਆ ਗਏ ਆ।
ਬਹਿ ਜਾ। ਹਾਂਜੀ। ਆਹੋ, ਜਿਸ ਲੰਘ ਕੇ ਗਏ ਸੀ ਇੱਧਰੋਂ ਦੀ ਲਾਗੋਂ ਦੀ।
ਕਿਹਾ ਵਾ ਉਹਨਾਂ ਨੂੰ ਫੋਨ ਕੀਤਾ ਸੀ?
ਸਾਬੀ ਨੇ ਕੀਤਾ ਸੀ, ਕਹਿੰਦੇ ਸਰਵਿਸ ਤੋਂ ਬਿਨਾਂ ਚੱਲਣ ਡਿਆ ਵੀ ਏਦਾਂ ਫਿਰ ਸਹੀ ਨਹੀਂ, ਚੱਲ ਸਰਵਿਸ ਹੋ ਜਾਂਦੀ ਨਾਲੇ।
ਲੈ ਚੰਗਾ ਹੋ ਗਿਆ ਕਿ ਖਾਣੀ ਰੋਟੀ?
ਨਾਲੇ ਚੱਲ ਕੂਲਿੰਗ ਵੱਧ ਹੋਣ ਡੈ ਪੈਂਦੀ ਹੈ। ਨਹੀਂ ਨਹੀਂ, ਖਾਓ ਤੁਸੀਂ, ਮੈਂ ਖਾ ਲਈ ਹੈ।
ਵੇਖ ਲਓ, ਸਾਬੀ ਦੀ ਸਰਵਿਸ ਹੁੰਦਿਆਂ ਸਾਰਿਆਂ ਨੂੰ ਚੇਤਾ ਆ ਗਿਆ ਈ ਕਿ ਏਸੀ ਦੀ ਸਰਵਿਸ ਹੋਣੀ ਆ। ਉਦਾਂ ਭਾਵੇਂ ਨਾ ਹੀ ਆਉਂਦਾ ਚੇਤਾ।
ਸਹੀ ਗੱਲ ਆ ਵਾਕਈ ਦੀਦੀ।
ਆਹੋ, ਖਾ ਲਾ ਰੋਟੀ ਵਾਲੇ।
ਨਹੀਂ ਨਹੀਂ, ਮੈਂ ਖਾਧੀ, ਖਾਓ ਤੁਸੀਂ।
ਭਾਬੀ, ਰੋਟੀ ਵੀ ਕੀ ਖਾਣੀ ਆ, ਰੋਟੀ ਤੇ ਸਾਰੀ ਨਾ ਮੇਰੀ ਭੁੱਖ ਹੀ ਮਰ ਗਈ।
ਕਿਉਂ?
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੇ ਕਿੰਨਾ ਕੁਛ ਘਰ ਦੇ ਵਿੱਚ ਹੋ ਗਿਆ ਵਾ। ਤੈਨੂੰ ਮੈਂ ਅੱਗੇ ਵੀ ਸੁੱਖ ਸਾਰੀ ਗੱਲ ਭਾਬੀ ਦੱਸੀ ਸੀ ਨਾ।
ਹੈ ਤੇ ਸਹੀ। ਮੈਨੂੰ ਪਤਾ ਵਾ ਦੀਦੀ, ਮੈਂ ਬੇਫਿਕਰੀ ਆ, ਮੇਰੇ ਵੱਲੋਂ ਤੁਸੀਂ ਟੈਨਸ਼ਨ ਨਾ ਲਓ।
ਹੈ ਤਾਂ ਸਹੀ ਹੈ ਕਿ ਬੇਫਿਕਰੀ ਆ, ਹੁਣ ਤੇ ਗੱਲ ਦੱਸਣ ਲੱਗਿਆ ਵੀ ਕਿਸੇ ਨੂੰ ਡਰ ਲੱਗਦਾ। ਉਹ ਚਾਚਾ ਹਰਜੀਤ ਵੇਖ ਲਾ, ਉਹਦੇ ਨਾਲ ਇੰਨੀਆਂ ਗੱਲਾਂ ਮੈਨੂੰ ਦੱਸੀਆਂ ਸੀ ਨਾ, ਤੇ ਚੱਲ ਜੇ ਸੁੱਖ ਮੈਂ ਉਹਨੂੰ ਦੱਸੀਆਂ ਵਾ ਤੇ ਉਹ ਗਾਂਹ ਹੀ ਨਾ ਗੱਲ ਕਰਦਾ ਹਨਾ।
ਦੀਦੀ, ਚਾਚੇ ਦਾ ਨਾ ਸ਼ੁਰੂ ਤੋਂ ਸਾਬੀ ਨਾਲ ਹੀ ਆ ਜ਼ਿਆਦਾ। ਮੰਮੀ ਨੂੰ ਭਾਵੇਂ ਮਾੜੀ ਚੰਗੀ ਗੱਲ ਕਰਦੇ, ਪਰ ਸਾਬੀ ਦਾ ਹੀ ਪੱਖ ਪੂਰਦਾ ਰਿਹਾ ਹਮੇਸ਼ਾ। ਉਹੀ ਕਹਿੰਦਾ ਸਾਬੀ ਲਾਇਕ ਬੱਚਾ, ਬੜਾ ਹੋਣਹਾਰ ਵਾ। ਸ਼ੁਰੂ ਤੋਂ ਸਾਬੀ ਦਾ ਹੀ ਸਾਥ ਦਿੱਤਾ ਵਾ ਤੇ ਹੁਣ ਵੀ ਉਹਨੇ ਸਾਬੀ ਦਾ ਦੇਣਾ ਹੀ ਸਾਥ, ਤੁਹਾਡਾ ਥੋੜੀ ਦੇਣਾ ਸੀ ਚਾਚੇ ਨੇ ਸਾਥ।
ਪਰ ਇਹ ਚੀਜ਼ ਨੇ ਨਾ ਭਾਬੀ ਹੈਗੀ, ਸਾਬੀ ਦੇ ਚੰਗਿਆਈਆਂ ਕਿਹੜੀਆਂ ਵਾ? ਮੈਂ ਤਾਂ ਜਦੋਂ ਦੀ ਆਈ ਆ ਨਾ, ਉਹ ਬੁਰਾਈਆਂ ਹੀ ਉਹਦੇ ਵਿੱਚ ਕੁੱਟ-ਕੁੱਟ ਕੇ ਭਰੀਆਂ ਵਾ, ਤੇ ਇਹ ਜਿੰਨਾ ਵੀ ਕਸੂਰ ਆ ਨਾ, ਸਾਰਾ ਮਾਤਾ ਦਾ ਕਸੂਰ ਵਾ।
ਉਹੀ ਤਾਂ ਤੁਹਾਨੂੰ ਮੈਂ ਦੱਸਣ ਲੱਗੀ ਸੀ ਦੀਦੀ, ਮਨਜੀਤ ਦੀਦੀ ਆਈ ਵਿਚਾਰੀ, ਉਹਦੇ ਸੱਸ ਨੇ ਝੂਠ ਬੋਲ ਕੇ ਨਾ ਵਿਚਾਰੀ ਨੂੰ ਇੱਥੇ ਕੱਢਤਾ। ਦੁਖੀ ਤੇ ਉਹ ਪਹਿਲੋਂ ਆਈ।
ਹੂੰ
ਮਾਂ ਨੇ ਇੱਕ ਵਾਰੀ ਨੀ ਧੀ ਨੂੰ ਗਲ ਨਾਲ ਲਾਇਆ ਉਹਨੂੰ, ਜਾਂ ਪੁੱਛਿਆ ਤੂੰ ਦੁਖੀ ਆ ਜਾਂ ਕੀ, ਉਲਟਾ ਲੜਦੀ ਰਹੀ। ਉਹ ਵੀ ਵਿਚਾਰੀ ਗੁੱਸੇ ਹੋ ਕੇ ਇਦਾਂ ਹੀ ਕਿੱਟ ਫੜ ਕੇ ਇੱਥੋਂ ਚਲ ਗਈ। ਉਹ ਵੀ ਫਿਰ ਜਾਣ ਲੱਗੀ ਬਾਹਰ ਗਈ, ਇਹਨਾਂ ਨੂੰ ਨਾ ਫੋਨ ਕਰਕੇ ਦੱਸਿਆ ਤੇ ਨਾ ਮਿਲ ਕੇ ਗਈ।
ਉਹ ਤਾਂ ਫਿਰ ਕੀ ਕਰਨਾ ਇਹੋ ਜਿਹੇ ਮਾਂ ਪਿਓ ਨੂੰ, ਜੋ ਧੀ ਪੁੱਤ ਤੇ ਦੁਖੀ ਹੋਊਗਾ ਤੇ ਆਣ ਕੇ ਮਾਂ ਪਿਓ ਨੂੰ ਦੱਸੂਗਾ, ਤੇ ਜੇ ਮਾਂ ਪਿਓ ਨੇ ਸਹਾਰਾ ਨਹੀਂ ਬਣਨਾ ਤਾਂ ਫਿਰ ਧੀਆਂ ਪੁੱਤਾਂ ਨੇ ਜਾਂ ਨਿਕਲਣਾ ਵਾ ਤੇ ਜਾਂ ਫਿਰ ਕੁਛ ਖਾ ਕੇ ਮਰ ਜਾਣਾ।
ਮੈਂ ਤੁਹਾਨੂੰ ਦੱਸਿਆ ਵੀ ਉਹ ਵਿਚਾਰੀ ਨੇ ਨਾ ਕਿਤੇ ਇੱਕ ਵਾਰੀ ਵੀ ਨਹੀਂ ਉਹਨੂੰ ਮਾਂ ਦੇ ਮੂੰਹ ਵੱਲ ਵੇਂਦੀ, ਪਰ ਮਾਂ ਨੇ ਉਹਨੂੰ ਆਪਣੇ ਗਲ ਨਾਲ ਲਾ ਕੇ ਨਾ ਮਾਂ ਵਾਲਾ ਪਿਆਰ ਹੀ ਨਹੀਂ ਦਿੱਤਾ। ਉਹ ਵੀ ਫਿਰ ਚੁੱਪ ਚਪੀਤੀ ਚਲ ਗਈ। ਉਹਨੂੰ ਵੀ ਜਦੋਂ ਉਹਦੀ ਸੱਸ ਆਈ ਨਾ ਇੱਥੇ, ਉਹ ਵੀ ਦੱਸ ਕੇ ਗਈ ਵੀ ਬਾਹਰ ਚਲ ਗਈ। ਤੇ ਮੈਨੂੰ ਨਹੀਂ ਲੱਗਦਾ, ਮੈਂ ਤਾਂ ਕਦੀ ਉਹਦਾ ਫੋਨ ਆਉਂਦਾ ਵੇਖਿਆ ਹੀ ਨਹੀਂ ਵੀ ਉਹਨੇ ਮਾਂ ਆਪਣੀ ਨੂੰ ਫੋਨ ਵੀ ਕੀਤਾ ਹੋਊਗਾ ਜਾ ਕੇ।
ਤੇ ਸੁੱਖ, ਆਹ ਗੱਲ ਤੂੰ ਅੱਜ ਦੱਸੀ ਆ ਨਾ, ਤੇ ਇਹ ਚੀਜ਼ ਤਾਂ ਹੁਣ ਮੈਨੂੰ ਵੀ ਹੈਰਾਨੀ ਹੋਣ ਡਈ ਆ ਕਿ ਜਿਹੜੀ ਆਪਣੀ ਢਿੱਡ ਦੀ ਜੰਮੀ ਜਾਈ ਨੂੰ ਨਹੀਂ ਪਿਆਰ ਕਰਦੀ, ਉਹਨੇ ਮੈਨੂੰ ਕਿੱਥੋਂ ਪਿਆਰ ਕਰ ਲੈਣਾ ਵਾ?
ਤੇ ਫਿਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦੀ ਹਾਂ, ਇਹਨਾਂ ਨੇ ਮੇਰੀ ਮਾਂ ਕੋਲੋਂ ਪੈਸੇ ਕਢਾਉਣ ਦੇ ਮਾਰਿਆ ਆਪਣੇ ਪੁੱਤ ਨੂੰ ਸ਼ਦਾਈ ਬਣਾ ਛੱਡਿਆ।
ਹੂੰ। ਅੱਛਾ,
ਪੁੱਤ ਕਿੰਨੇ ਦਿਨ ਸ਼ਦਾਈ ਹੋਣ ਦੀ ਐਕਟਿੰਗ ਕਰਦਾ ਰਿਹਾ, ਤੁਸੀਂ ਕਿਤੇ ਵੇਖਣਾ ਹੀ ਉਹਦੀ ਹਾਲਤ ਨਹੀਂ ਵੇਖੀ ਜਾਂਦੀ। ਤੇ ਮਾਂ ਲੱਗਦਾ ਸੀ ਵੀ ਸੱਚੀ ਬੜੀ ਦੁਖੀ ਹੋ ਗਈ ਹੈ।
ਵੇਖ ਲੈ ਸੁੱਖ, ਕਿੱਥੋਂ ਤੱਕ ਪਹੁੰਚ ਜਾਂਦੇ ਆ।
ਤੇ ਤੁਸੀਂ ਸੋਚੋ ਉਹ ਆਪਣੀ ਮਾਂ ਨੂੰ ਆਪਣੇ ਬੱਚਿਆਂ ਨਾਲ ਕਿੰਨਾ ਕੁ ਪਿਆਰ ਹੋਊਗਾ, ਜਿਹੜੇ ਆਪਣੇ ਬੱਚਿਆਂ ਨੂੰ ਆਹ ਚੀਜ਼ਾਂ ਕਰਨ ਵਾਸਤੇ ਮਜਬੂਰ ਕਰਨ ਦੇ ਵੀ ਤੁਸੀਂ ਆਹ ਕੰਮ ਇਦਾਂ ਕਰੋ ਤੇ ਇਦਾਂ ਕਰੋ। ਹਜੇ ਮਨਜੀਤ ਦੀਦੀ ਦਾ ਬਹੁਤ ਫਰਕ ਵਾ, ਉਹ ਸਮਝਦਾਰ ਕੁੜੀ ਹੈ।
ਸੁੱਖ ਭਾਬੀ, ਮੈਨੂੰ ਜ਼ਿਆਦਾਤਰ ਤੇ ਗੱਲਾਂ ਦਾ ਪਤਾ ਹੀ ਆ, ਪਰ ਜਿਹੜੀਆਂ ਤੁਸੀਂ ਵਿੱਚੋਂ ਦੱਸਣ ਦੇ ਨਾ, ਇਹ ਸੁਣ ਕੇ ਤੇ ਮੈਨੂੰ ਹੈਰਾਨੀ ਹੋਈ ਜਾਂਦੀ ਆ ਕਿ ਮੰਮੀ ਦੇ ਦਿਮਾਗ ਤੇ, ਮਤਲਬ ਮੈਨੂੰ ਤਾਂ ਮੰਮੀ ਕਹਿਣ ਨੂੰ ਸ਼ਰਮ ਆਉਂਦੀ ਤੇ ਜੀਵ ਨਹੀਂ ਕਰਦਾ। ਇਹ ਚੀਜ਼ ਵਾ ਕਿ ਉਹਦੇ ਦਿਮਾਗ 'ਚ ਕਿੱਦਾਂ ਦੀ ਸੋਚ ਬੈਠੀ ਆ।
ਪਤਾ ਨਹੀਂ ਦੀਦੀ, ਮੈਨੂੰ ਤਾਂ ਅੱਜ ਤੱਕ ਨਹੀਂ ਸਮਝ ਲੱਗੀ ਪਤਾ ਲਗਾਵ ਕਿਹਦੇ ਨਾਲ ਵਾ। ਨਾ ਡੈਡੀ ਨਾਲ ਉਹਨੂੰ ਹੈਗਾ ਸੀ ਲਗਾਵ, ਨਾ ਉਹਨੂੰ ਆਪਣੀ ਧੀ ਨਾਲ ਤੇ ਨਾ ਉਹਨੂੰ ਆਪਣੇ ਪੁੱਤ ਨਾਲ, ਤੇ ਫਿਰ ਉਹਨੂੰ ਹੈ ਕਿਹਦੇ ਨਾਲ ਲਗਾਵ?
ਪਰ ਇਹ ਚੀਜ਼ ਵਾ ਨਾ ਕਿ ਜੇ ਅੱਜ ਸਾਬੀ ਨੂੰ ਚੰਗੀ ਮੱਤ ਦਊਗੇ ਨਾ, ਤੇ ਸਾਬੀ ਵੀ ਗਾੜੀ ਚੰਗੇ ਕੰਮ ਕਰੂਗਾ, ਤੇ ਜਿੱਦਾਂ ਦੀ ਫਿਰ ਆਪਣੀ ਮੱਤ ਆ ਉਦਾਂ ਦੀ ਗਾੜੀ ਉਹਦੀ ਕਰਤੀ ਆ, ਤੇ ਉਹ ਵੇਖ ਕੀ ਕੀ ਉਹ ਕਰਦਾ ਫਿਰਨ ਡਿਆ ਵਾ, ਉਹਨੂੰ ਤਾਂ ਕੋਈ ਪਤਾ ਵੀ ਨਹੀਂ ਲੱਗਦਾ।
ਪਰ ਪਰ ਜੋ ਮੰਮੀ ਕਹਿੰਦੀ ਹੈ ਨਾ, ਕਰਦਾ ਸਭ ਹੀ ਉਹੀ ਆ ਸ਼ੁਰੂ ਤੋਂ। ਮੈਂ ਨਹੀਂ ਦੀਦੀ ਜਦੋਂ ਦੀ ਤੱਕ ਵਿਆਹੀ ਆਈ ਉਹਨੂੰ ਆਪਣਾ ਦਿਮਾਗ ਵਰਤਦਿਆਂ ਵੇਖਿਆ।
ਭਾਬੀ ਇੱਕ ਗੱਲ ਵਾ, ਅੱਜ ਮੈਂ ਸਾਬੀ ਨੂੰ ਜਦੋਂ ਵੇਖਿਆ ਨਾ ਉਦੋਂ ਇਦਾਂ ਡਿਆ ਮੇਰੇ ਗਾੜੀ ਕੱਲ ਤਰਲੇ ਲੈਣ, ਮੇਰੇ ਕੋਲ ਵੇਖਿਆ ਵੀ ਨਹੀਂ ਜਾਣ ਡਿਆ। ਤੈਨੂੰ ਪਤਾ ਮੇਰੇ ਜੀ ਨੂੰ ਕੁਛ ਹੁੰਦਾ ਹੈ, ਜਿੱਦਾਂ ਮਰਜ਼ੀ ਹੈ ਤੇ ਫਿਰ ਵੀ ਮੇਰਾ ਹੀ ਭਰਾ ਵਾ ਨਾ, ਤੇ ਪਰ ਜੇ ਮੈਂ ਇਹ ਚੀਜ਼ਾਂ ਨਾ ਨਾ ਕਰਾਂ ਤੇ ਇਹਨਾਂ ਨੂੰ ਅਕਲ ਕਦੇ ਨਹੀਂ ਆ ਸਕਦੀ।
ਪਰ ਹੁੰਦਾ ਜਿੱਦਾਂ ਦੀਦੀ ਤੁਸੀਂ ਆ ਥੋੜਾ ਜਿਹਾ ਕੱਲ੍ਹ ਦਾ ਡਰਾਇਆ ਨਾ, ਇਹਨਾਂ ਨੂੰ ਠੋਕਰ ਜ਼ਰੂਰ ਲੱਗੀ ਹੈ। ਠੋਕਰ ਲੱਗਣ ਵਾਲੇ ਹੈ ਜ਼ਰੂਰ ਵਾ ਇਹ, ਮੈਨੂੰ ਲੱਗਦਾ ਸੰਭਲ ਜਾਣਗੇ।
ਤੈਨੂੰ ਲੱਗਦਾ ਕਿ ਭਾਬੀ ਇਹਨਾਂ ਨੂੰ ਫਰਕ ਪਊਗਾ?
ਸਾਬੀ ਤੇ ਦੀਦੀ ਤੇ ਆਈ ਆ ਕੱਲ ਦਾ ਕੰਮ ਕਰਨ, ਮੰਮੀ ਵੀ ਰਸੋਈ 'ਚ ਕੱਲ ਵੀ ਮਿਸਤਰੀਆਂ ਵਾਸਤੇ ਰੋਟੀ ਬਣਾਈ, ਅੱਜ ਵੀ ਬਣਾਈ ਉਹਨੇ। ਅੱਜ ਤੇ ਸਗੋਂ ਚੁੱਲ੍ਹੇ ਤੇ ਰੱਖੀ ਉਹਨੇ ਦਾਲ।
ਬਣਾਈ ਤਾਂ ਸਹੀ ਆ। ਆਹੋ, ਉਹ ਤਾਂ ਮੈਨੂੰ ਦਿਖਣ ਡਿਆ ਵਾ, ਉਹ ਜਿੰਨਾ ਆਪ ਸੜਦੀ ਭੁੱਜਦੀ ਨਾ, ਉਹਦੇ ਨਾਲ ਜ਼ਿਆਦਾ ਉਹਨੇ ਕੁੱਕਰ ਸਾੜਿਆ ਵਾ। ਉਹ ਚੀਜ਼ ਦੀ ਚਲੋ ਕੋਈ ਗੱਲ ਨਹੀਂ, ਪਰ ਮੈਨੂੰ ਇਹ ਚੀਜ਼ ਦੀ ਟੈਨਸ਼ਨ ਵਾ ਕਿ ਇਹ ਜਿੱਦਾਂ ਹੁਣ ਚੱਲਣ ਡੇ, ਜੇ ਤੇ ਇਦਾਂ ਚੱਲਦਾ ਰਹਿਣਾ ਬਹੁਤ ਵਧੀਆ, ਤੇ ਸੁੱਖ ਜੇ ਫੇਰ ਇਹਨਾਂ ਨੇ ਕੁਛ ਨਾ ਕੁਛ ਕਰਨ ਪਏ ਨਾ, ਤੇ ਫਿਰ ਪਤਾ ਨਹੀਂ ਕੀ ਬਣਨਾ ਵਾ। ਹਰ ਵਾਰੀ
ਨਹੀਂ ਕਰਨਾ ਦੀਦੀ, ਇੰਨੇ ਜੋਗੇ ਨਹੀਂ ਹੈਗੇ ਮੰਮੀ, ਮੈਨੂੰ ਲੱਗਦਾ ਮੂੰਹ ਤੇ ਜ਼ਿਆਦਾ ਬੋਲਦੀ ਆ।
ਕਿੰਨਾ ਕੁ ਸੁੱਖ ਕਰਨ ਪਏ ਆ, ਪਹਿਲਾਂ ਹਸਪੀਟਲ ਜਾ ਕੇ ਚੈੱਕ ਕਰਾਉਣ ਪਏ ਆ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਕੀ ਕੀ ਇਹਨਾਂ ਦਾ ਦਿਮਾਗ ਵੇਖ ਚੱਲਣ ਡਿਆ ਵਾ।
ਹਾਂ,
ਜੇ ਉਹ ਚੀਜ਼ ਤੋਂ ਹਟਿਆ ਤੇ ਤੈਨੂੰ ਮਾਰਨ ਤੱਕ ਦਾ ਇਹ ਕਰਨ ਡਿਆ ਵਾ। ਪਰ ਸੁੱਖ ਭਾਬੀ, ਤੂੰ ਆਪਣਾ ਪੂਰਾ ਧਿਆਨ ਰੱਖਣਾ ਵਾ। ਮੈਂ ਤੈਨੂੰ ਬਾਰ-ਬਾਰ ਬਸ ਇੱਕੋ ਚੀਜ਼ ਨੂੰ ਆਨੀ ਆ।
ਤਾਂ ਹੀ ਦੀਦੀ ਮੈਂ ਹੁਣ ਉੱਧਰ ਅੰਦਰ ਜਾ ਕੇ ਨਹੀਂ ਪੈਣੀ, ਤੇ ਸਾਰੇ ਦੇ ਸਾਹਮਣੇ ਪੈਣੀ ਕਿ ਤੇ ਸਾਹਮਣੇ ਤੇ ਹੋਊਂਗੀ ਮੈਂ ਮੈਂ
ਨਹੀਂ, ਇਹ ਚੀਜ਼ ਤੂੰ ਛੱਡ ਦੇ, ਭਾਵੇਂ ਤੂੰ ਅੰਦਰ ਜਾ ਕੇ ਵੀ ਲੰਮੇ ਪੈ ਜਾਏ, ਇਹ ਨਹੀਂ ਤੂੰ ਟੈਨਸ਼ਨ ਲੈ। ਇਹ ਤੈਨੂੰ ਦੱਸਣ ਕਿ ਰਾਤ ਨੂੰ ਵੀ ਮਾਂ ਪੁੱਤ ਤਬਕਿਆ ਕਰਨਗੇ। ਜੇ ਮੈਂ ਇੰਨਾ ਕੁ ਕਰੂੰਗੀ ਨਾ ਤੇ ਫੇਰ ਹੀ ਗੱਲ ਬਣਨੀ ਆ, ਨਹੀਂ ਤੇ ਇਹਨਾਂ ਨੇ ਤੇ ਸਾਡੇ ਸਿਰ ਤੇ ਚੜ ਕੇ ਨੱਚਣਾ ਵਾ। ਪਰ ਜਿੰਨਾ ਵੀ ਕਸੂਰ ਵਾ ਨਾ, ਰੋਟੀ ਕੀ ਖਾਣੀ ਆ, ਰੋਟੀ ਤੇ ਤਾਂ ਮੈਨੂੰ ਭੁੱਖ ਹੀ ਮਰ ਜਾਂਦੀ ਹੈ।
ਚਲੋ ਖਾਓ ਦੀਦੀ ਰੋਟੀ ਤੇ ਖਾ ਲਓ ਤੁਸੀਂ, ਠੰਡੀ ਹੋਣ ਡਈ ਤੁਹਾਡੀ।
ਮੈਨੂੰ ਤੇ ਇਹ ਟੈਨਸ਼ਨ ਹੀ ਪੈ ਜਾਂਦੀ ਆ ਕਿ ਸਾਡੇ ਘਰ ਦੇ ਵਿੱਚ ਬਣਨ ਕੀ ਡਿਆ ਵਾ। ਜੇ ਕਿਤੇ ਇਹੀ ਮਾਂ ਪੁੱਤ ਚੰਗੇ ਹੋਣ, ਮਾਤਾ ਨੇ ਸਾਨੂੰ ਸਾਰਿਆਂ ਨੂੰ ਸਮਝਾਉਣਾ ਹੋਵੇ ਤੇ ਹੈ ਤੇ ਸਾਡੇ ਘਰ 'ਚ ਸਿਆਣੀ ਇਹੀ ਹੈ ਨਾ।
ਉਹੀ ਦੀਦੀ, ਜੇ ਥਾਂ ਥਾਈ ਮੰਮੀ ਨੇ ਰੱਖਣਾ ਹੋਏ, ਪਰ ਮੰਮੀ ਆਪਣਾ ਦਿਮਾਗ ਚਲਾਉਂਦੀ ਨਹੀਂ ਇਹਦੇ।
ਉਹੀ ਚੀਜ਼ਾਂ ਹੋ ਜਾਂਦੀਆਂ ਨਾ। ਹੁਣ ਵੇਖ ਲੈ ਕਿੱਦਾਂ ਹੱਥ ਜੋੜਨ ਡਈ, ਪਰ ਮੇਰਾ ਨਹੀਂ ਉਹ ਮਨ ਮੰਨਦਾ। ਮੈਨੂੰ ਤਾਂ ਇਦਾਂ ਲੱਗਦਾ ਵਾ ਹਲੇ ਵੀ ਦਾਲ 'ਚ ਕੁਝ ਕਾਲਾ ਵਾ, ਸੁਧਰ ਨਹੀਂ ਸਕਦੇ।
ਚਲੋ ਦੀਦੀ, ਤੁਸੀਂ ਆਪਣੀ ਪੂਰੀ ਪੈਰਵਾਈ ਰੱਖਿਓ ਫਿਰ, ਤੁਸੀਂ ਤੇ ਰੱਖਿਓ ਨਾ ਧਿਆਨ।
ਚਲ ਉਹ ਤੇ ਕੋਈ ਗੱਲ ਨਹੀਂ, ਤੇ ਤੂੰ ਫੇਰ ਇੱਥੇ ਲੰਮੇ ਪਈ ਕੁਛ ਨਾ ਕੁਛ ਸੋਚਦੀ ਰਹਿਨੀ ਆ, ਤੇ ਤੈਨੂੰ ਉਦੋਂ ਆਖਿਆ ਸੀ ਕਿ ਪਿੰਡੋਂ ਇੱਕ ਗੇੜਾ ਮਾਰਿਆ।
ਦੀਦੀ ਉਹੀ ਤੇ ਮੈਂ ਆਪਣੀ ਮਾਂ ਵੱਲ ਨਹੀਂ ਸੋਚਣ ਡਈ, ਹੋਰ ਕਿਹਦੇ ਵੱਲ ਸੋਚਣ ਡਈ? ਜਿਹਨੂੰ ਮੈਂ ਆਖਿਆ ਸੀ ਨਾਲ ਕਰ, ਉਹ ਮੇਰੇ ਨਾਲ ਕੱਲ ਤੁਰਿਆ ਨਹੀਂ, ਇਸੇ ਗੱਲੋਂ ਤੇ ਬਹਿਸ ਬਸਾਈ ਹੋਈ ਸੀ।
ਤੇ ਕੋਈ ਗੱਲ ਨਹੀਂ, ਅੱਜ ਇਧਰੋਂ ਵਿਹਲਾ ਹੁੰਦਾ ਵਾ ਨਾ ਤੇ ਮੈਂ ਘਲਾਉਣੀ ਆ, ਭਲਾ ਕਿੱਦਾਂ ਨਹੀਂ ਜਾਂਦਾ, ਤੇ ਮਜ਼ੇ ਨਾਲ ਮਿਲ ਕੇ ਆ, ਤੇ ਨਾਲੇ ਖਾਲੀ ਹੱਥ ਭੜਕਾਉਂਦੀ ਨਾ ਚੱਲ ਜੀ, ਕੋਈ ਖਾਣ ਨੂੰ ਵੀ ਲੈ ਜੀ ਉਹਨਾਂ ਵਾਸਤੇ।
ਚੱਲ ਚੱਲ ਕੋਈ ਗੱਲ ਨਹੀਂ ਦੀਦੀ, ਹੁਣ ਦਰਵਾਜ਼ਾ ਤੁਹਾਨੂੰ ਪਤਾ ਬਾਹਰੋਂ ਲੱਗਣ ਡਿਆ, ਹੁਣ ਲੱਗ ਹੀ ਲੱਗ ਦਰਵਾਜ਼ਾ, ਫੇਰ ਹੀ ਜਾਵਾਂਗੇ।
ਚੱਲ ਕੋਈ ਗੱਲ ਨਹੀਂ, ਇੱਕ ਦੋ ਦਿਨਾਂ ਚ ਵਿਹਲੇ ਹੋ ਹੀ ਜਾਣਾ ਵਾ।
ਆਹ ਫੇਰ ਚੱਲ ਜਾਂਗੇ।
ਤੇ ਫਿਰ ਇਹਨਾਂ ਨੂੰ ਨਾ ਕਵੀਂ, ਮੈਨੂੰ ਕਵੀਂ, ਮੈਨੂੰ ਪਤਾ ਕਿ ਮੈਂ ਇਹਨਾਂ ਨੂੰ ਕਿੱਦਾਂ ਘਲਾਉਣਾ ਵਾ। ਸਾਬੀ ਦੀ ਗੱਲ ਛੱਡ, ਮਾਤਾ ਵੀ ਤੇਰੇ ਨਾਲ ਜਾਊਗੀ।
ਠੀਕ ਆ ਦੀਦੀ, ਕੋਈ ਨਹੀਂ, ਮੈਂ ਤੁਹਾਨੂੰ ਹੀ ਕਹੂੰਗੀ।
ਚੱਲ ਮੇਰਾ ਤਾਂ ਹੁਣ ਰੋਟੀ ਨੂੰ ਜੀ ਡਿਆ, ਰੋਟੀ ਮੇਰੀ ਸੁੱਕ ਗਈ ਆ।
ਖਾ ਲਓ ਗਾ।
ਨਹੀਂ, ਹੁਣ ਵੇਖੀ ਜਾਊਗੀ ਬਾਅਦ ਚ।
ਫੋਨ ਨਾ ਲਾਵਾਂ ਸਾਬੇ ਨੂੰ, ਅੱਜ ਤੇ ਰੇਂਜ ਹੈ ਨਹੀਂ, ਬੱਦਲ ਜਿਹਾ ਬੜਾ ਹੋਇਆ ਵਾ ਨਾ। ਬਾਹਰ ਜਾ ਕੇ ਲਾਉਂਦੀ ਫੋਨ, ਨਾਲੇ ਬਾਹਰ ਤੇ ਘੁੰਮ ਫਿਰ ਕੇ ਆਉਂਦੀ ਸੀ। ਅੰਦਰ ਤਾਂ ਵਾੜ ਹੀ ਬੜਾ ਲੱਗਾ ਵਾ ਅੰਦਰ ਤੇ, ਬਾਹਰ ਵੀ ਕਿੰਨਾ ਸੋਹਣਾ ਮੌਸਮ ਹੋਇਆ, ਅੰਦਰ ਤੇ ਗਰਮੀ ਤੋਂ ਮਰ ਚੱਲੀ ਆਂ। ਜਾਵਾਂ ਬਾਹਰ, ਇੱਕ ਤੇ ਰੇਂਜ ਦਾ ਹੀ ਬੜਾ ਪੰਗਾ ਵਾ। ਤੇ ਵਿਹਲਾ ਬੈਠਾ ਬੰਦਾ ਕਰੇ ਵੀ ਕੀ? ਹੁਣ ਆ ਬਾਪੂ ਆ ਤੇ ਇਹ ਵੀ ਵਿਚਾਰਾ ਆਣ ਕੇ ਮਿਸਤਰੀਆਂ ਲਾਗੇ ਬਹਿ ਜਾਂਦਾ ਵਾ ਕਿ ਚੱਲ ਕੋਈ ਨਾ ਕੋਈ ਗੱਲਬਾਤ ਹੀ ਸੁਣਨ ਨੂੰ ਮਿਲਦੀ ਹੈ। ਬਜ਼ੁਰਗ ਬੰਦੇ ਦਾ ਵੀ ਨਾ ਨਿਆਣਿਆਂ ਵਾਲਾ ਹਾਲ ਹੋ ਜਾਂਦਾ। ਚੱਲ ਵਾਹਵਾ ਟਾਈਮ ਪਾਸ ਹੋਣ ਡਿਆ ਵਾ। ਆਹ ਤੇ ਵਾਹਵਾ ਮਿਸਤਰੀਆਂ ਦਾ ਕੰਮ ਨਿਬੜ ਗਿਆ ਵਾ। ਮੈਂ ਤਾਂ ਬਾਹਰ ਹੀ ਨਹੀਂ ਨਿਕਲ ਕੇ ਵੇਖਿਆ ਤੇ ਕਿੱਦਾਂ ਖਲਾਰ ਪਿਆ ਵਾ। ਚੱਲ ਇਹ ਆ ਕਿ ਆ ਗੇਟ ਦਾ ਕੰਮ ਨਿਬੜ ਜੂ, ਚੰਗਾ ਵਾ। ਗੇਟ ਦੇ ਕਰਕੇ ਹੋਰ ਤਰ੍ਹਾਂ ਲੱਗਦਾ, ਸਾਰਾ ਹੀ ਖੁੱਲ੍ਹਾ ਖੁੱਲ੍ਹਾ ਲੱਗਦਾ ਵਾ। ਮੇਰਾ ਮੈਂ ਬਾਹਰ ਤੱਕ ਆ ਗਈ ਹਾਂ ਤੇ ਰੇਂਜ ਨਹੀਂ ਉਹ ਆਈ। ਆ ਗਈ, ਆ ਗਈ ਰੇਂਜ ਆ ਗਈ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੇ? ਤੁਸੀਂ ਫੋਨ ਲਾਉਣ ਡੇ? ਪਤਾ ਕਿਉਂ ਨਾ ਅੱਜ ਨਾ ਪਤਾ ਨਹੀਂ ਕਿੱਦਾਂ ਦਾ ਮੌਸਮ ਹੋਇਆ, ਰੇਂਜ ਹੀ ਹੈ ਨਹੀਂ ਮਾਸਾ ਜਿੰਨੀ ਵੀ, ਕਿਸੇ ਵੇਲੇ ਹੋ ਜਾਂਦਾ ਨੈਟਵਰਕ ਦਾ। ਤੇ ਹੁਣ ਮੈਂ ਫਿਰ ਬਾਹਰ ਆਣ ਕੇ ਤੇ ਫਿਰ ਤੁਹਾਨੂੰ ਫੋਨ ਲਾਇਆ ਜੇ। ਹਾਂਜੀ ਹਾਂਜੀ, ਉਹੀ ਮੈਂ ਤੁਹਾਨੂੰ ਲੱਗੀ ਗੱਲ ਦੱਸਣ ਕਿ ਘਰ ਵੀ ਤੁਹਾਨੂੰ ਮੈਂ ਕੀ ਗੱਲ ਦੱਸਣੀ ਆ। ਚੌਵੀ ਘੰਟੇ ਤੇ ਕੰਨ ਲਾਈ ਰੱਖਦੇ ਮਾਂ ਪੁੱਤ। ਮੈਂ ਕਿਹਾ ਚੱਲ ਨਾਲੇ ਸਵਾਰ ਨਾਲ ਬੰਦਾ ਗੱਲ ਕਰ ਲੈਂਦਾ, ਜਿੱਦਣ ਦੀ ਇੱਥੇ ਆਈ ਆ ਇੱਕ ਦੋ ਮਿੰਟ ਗੱਲ ਕਰਦੀ ਆ। ਝੱਟ ਤੇ ਡਹਿ ਪੈਂਦੇ ਕੰਤਰੇ ਲਾ ਕੇ ਕੰਨ ਕੰਧਾਂ ਨੂੰ ਸੁਣਨ। ਆਹੋ, ਨਾ ਹੁਣ ਤੇ ਘਰੇ ਹੀ ਆ। ਉਹੀ ਤੁਹਾਨੂੰ ਮੈਂ ਦੱਸਣ ਲੱਗੀ ਕਿ ਚਾਚੇ ਨੇ ਸਾਰੀ ਗੱਲ ਦੱਸੀ ਹਨਾ, ਤੇ ਬੜੀ ਨੌਬਤ ਤੱਕ ਆ ਗਈ ਸੀ ਕਿ ਪਹਿਲਾਂ ਤੇ ਉਹ ਚੀਜ਼ ਨੂੰ ਯਕੀਨ ਨਹੀਂ ਮੰਨਦੇ। ਆਹੋ, ਤੇ ਬਾਅਦ ਚ ਬੜਾ ਬਖੇੜਾ ਕਰਨ ਡੇ ਕਰਤੇ ਸੂਤਰ। ਮੈਂ ਕਿਹਾ ਸੂਤਰ ਕਿਉਂ ਨਹੀਂ ਕਰਨੇ? ਵਿਖਾ ਤੇ ਮੈਂ ਕਾਗਜ਼ ਮਾਰੇ, ਮੈਂ ਸਾਬੀ ਵੀਰ ਦੇ ਮੂੰਹ ਤੇ ਕਾਗਜ਼, ਮੈਂ ਆ ਲੈ ਫੜ ਲਾ, ਵੇਖ ਲੈ ਕਾਗਜ਼। ਉਹਦੇ ਤੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਇਹ ਚੀਜ਼ ਵੇਖ ਕੇ। ਮੈਂ ਤਾਂ ਬੜਾ ਕੁਛ ਕੀਤਾ, ਮੈਂ ਤੇ ਘਰੋਂ ਕੱਢਣ ਤੱਕ ਗਈ ਸੀ ਇਹਨਾਂ ਨੂੰ, ਪਰ ਫੇਰ ਨਾ ਸੁੱਖ ਭਾਬੀ ਨੇ ਕਹਿ ਦਿੱਤਾ ਕਿ ਨਹੀਂ ਦੀਦੀ ਰਹਿਣ ਦਿਓ, ਉਹ ਬਾਰ-ਬਾਰ ਕਹੀ ਜਾਵੇ। ਫਿਰ ਤੁਹਾਨੂੰ ਪਤਾ ਇਹ ਹਾਲਤ ਹੈਗੀ ਆ, ਜੇ ਤਰਲੇ ਲੈਂਦੀ ਆ ਤੈਨੂੰ ਪਤਾ ਸੌ ਟੈਨਸ਼ਨ ਲਊਗੀ, ਕੋਈ ਊਚ ਨੀਚ ਹੋ ਗਈ ਤਾਂ ਫਿਰ ਕੌਣ ਜ਼ਿੰਮੇਵਾਰ ਵਾ? ਹਾਂਜੀ, ਨਾ ਹੁਣ ਤੇ ਆ ਮਾਂ ਪੁੱਤ ਤੀਰ ਵਾਂਗੂ ਸਿੱਧੇ ਹੋਏ। ਲੱਗਾ ਮਿਸਤਰੀ, ਤੁਹਾਨੂੰ ਦੱਸਾਂ ਨਾ ਮਿਸਤਰੀ ਲੱਗਾ ਡਿਆ ਨਾਲ ਮਿਸਤਰੀ ਦੇ ਕੰਮ ਕਾਰ ਕਰਨ। ਹਾਂਜੀ ਹਾਂਜੀ, ਨਹੀਂ ਮੈਂ ਤੁਸੀਂ ਮੇਰੀ ਟੈਨਸ਼ਨ ਨਾ ਲਿਆ ਕਰੋ, ਮੈਂ ਤੁਹਾਨੂੰ ਵੀਰ ਆਖਿਆ ਮੇਰਾ ਨਾ ਧਿਆਨ ਕਰਿਆ ਕਰੋ, ਮੈਨੂੰ ਪਤਾ ਮੈਂ ਇਹਨਾਂ ਨੂੰ ਕਿੱਦਾਂ ਸੂਤਰ ਕਰਨਾ। ਜੋ ਮਰਜ਼ੀ ਇਹ ਕਰਦੇ ਰਹਿਣ, ਜਿੰਨੀ ਇਹਨਾਂ ਦੀ ਹੋ ਗਈ ਹੈ ਨਾ, ਹੁਣ ਨਹੀਂ ਮੈਨੂੰ ਲੱਗਦਾ ਕੁਛ ਸੋਚਣਗੇ ਆਪਣੇ ਦਿਮਾਗ 'ਚ। ਤੇ ਜੇ ਹਾਲੇ ਵੀ ਸੋਚਣਗੇ ਨਾ ਤੇ ਫਿਰ ਮੇਰੇ ਕੋਲ ਲਾਸਟ ਆਪਸ਼ਨ ਹੈਗਾ ਕਿ ਮੈਂ ਕੀ ਕਰਨਾ ਇਹਨਾਂ ਦਾ, ਉਹ ਮੈਂ ਤੁਹਾਨੂੰ ਦੱਸੂ ਫਿਰ ਟਾਈਮ ਆਉਣ ਤੇ।